ਫਗਵਾੜਾ ਦੇ ਚਾਹਲ ਨਗਰ ਵਿਖੇ ਦਿਨ ਦਿਹਾੜੇ ਇੱਕ ਅਣਪਛਾਤੇ ਵਿਅਕਤੀ ਵੱਲੋਂ ਮੋਟਰਸਾਈਕਲ ਸਵਾਰ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਮਹਿਲਾ ਪਾਸੋਂ ਪਰਸ ਖੋਹ ਕੇ ਵਿਅਕਤੀ ਹੋਇਆ ਫਰਾਰ, ਜਿਸ ਦੀ ਇੱਕ ਸੀਸੀਟੀਵੀ ਫੁਟੇਜ ਵੀ ਆਈ ਸਾਹਮਣੇ। ਦੇਖੋ ਮੌਕੇ ਦੀਆਂ ਲਾਈਵ ਤਸਵੀਰਾਂ ਇਸ ਵੀਡੀਓ ਦੇ ਅੰਦਰ। watan ki rahen ਤੋਂ ਧਰੁਵ ਕਲੂਚਾ ਦੀ ਰਿਪੋਰਟ।
ਸਰ, ਮੇਰਾ ਨਾਮ ਪੂਜਾ।
ਹਾਂਜੀ, ਕਿੱਥੇ ਦੇ ਰਹਿਣ ਵਾਲੇ ਆਪਾਂ?
ਸਰ, ਜਲੰਧਰ ਦੀ।
ਤੇ ਕੀ ਮਾਮਲਾ ਕੀ ਇੱਕ ਜਿਹੜਾ ਅੱਜ ਚਾਹਲ ਨਗਰ ਦੇ ਬਾਹਰ ਇੱਥੇ ਆਪਣਾ ਖੜੇ ਆ?
ਸਰ, ਇੱਦਾਂ ਸੀ ਕਿ ਮੈਂ ਨਾ ਸਿਵਲ ਤੋਂ ਥੋੜ੍ਹਾ ਕੰਮ ਸੀ ਕਰਕੇ ਤੇ ਆਪਣੇ ਇੱਧਰ ਆਫਿਸ ਵੱਲ ਆ ਰਹੀ ਸੀਗੀ ਤੇ ਇੱਕ ਸਨੈਚਰ ਪਿੱਛੋਂ ਆਇਆ। ਹੁਣ ਇਹ ਨਹੀਂ ਪਤਾ ਕਿ ਪਹਿਲਾਂ ਸੀਗਾ, ਬਾਅਦ 'ਚੋਂ ਸੀ। ਸਰ, ਬਸ ਮੇਰੇ ਮੋਢੇ ਤੋਂ ਇੱਦਾਂ ਹੀ ਪਰਸ ਲਾਹ ਕੇ ਤੇ ਸਰ ਦੌੜ ਗਿਆ ਬਾਈਕ ਤੇ।
ਮੇਰਾ ਨਾਮ ਮਨਵੀਰ ਹੈ ਜੀ।
ਹਾਂਜੀ ਮਨਵੀਰ ਜੀ, ਇਹ ਕੀ ਮਾਮਲਾ ਕੀ ਇੱਕ ਜਿਹੜਾ ਇੱਕ ਲੇਡੀ ਦੇ ਕੋਲੋਂ ਪਰਸ ਖੋਹ ਕੇ ਲੈ ਗਏ ਆ?
ਅੱਜ ਸਰ ਸਵੇਰੇ ਸਿਵਲ ਹਸਪੀਟਲ ਤੋਂ ਸਾਡੇ ਕੁਲੀਗ ਪੂਜਾ ਰਾਣੀ ਜੀ ਆਉਂਦੇ ਪਏ ਸੀਗੇ ਆਫਿਸ ਵੱਲ ਨੂੰ ਤੇ ਤਕਰੀਬਨ 10:55 56 ਮਿੰਟ ਦੇ ਉੱਤੇ ਬਾਲਾ ਜੀ ਮੈਡੀਕਲ ਦੇ ਕੋਲੋਂ ਇੱਕ ਲੜਕੇ ਨੇ ਮੋਟਰਸਾਈਕਲ ਤੇ ਆ ਰਿਹਾ ਸੀ ਬੜੀ ਤੇਜ਼ੀ ਨਾਲ, ਉਹ ਪਰਸ ਖੋਹ ਕੇ ਇਹਨਾਂ ਦਾ ਭੱਜ ਗਿਆ, ਜਿਹਦੇ ਵਿੱਚ ਤਕਰੀਬਨ 4000 ਤੋਂ ਵੱਧ ਕੈਸ਼ ਸੀਗਾ ਜੀ, ਇੱਕ ਮੋਬਾਈਲ ਸੀਗਾ ਔਰ ਏਟੀਐਮ ਕਾਰਡ ਵਗੈਰਾ ਔਰ ਕੁਝ ਜ਼ਰੂਰੀ ਡਾਕੂਮੈਂਟ ਸੀਗੇ ਇਹਨਾਂ ਦੇ।
ਇਹ ਸਰ ਕਿੱਥੇ ਕੰਮ ਕਰਦੀ ਸੀ ਤੁਹਾਡੇ ਕੋਲ?
ਇਹ ਸਰ ਸੋਸੋ ਐਨਜੀਓ ਦੇ ਵਿੱਚ ਕੰਮ ਕਰਦੇ ਸੀ, ਐਜ਼ ਏ ਕਾਉਂਸਲਰ ਕੰਮ ਕਰਦੇ ਸੀਗੇ। ਸਿਵਲ ਹਸਪੀਟਲ ਤੋਂ ਹੋ ਕੇ ਆ ਰਹੇ ਸੀਗੇ ਤੇ ਬਾਲਾ ਜੀ ਮੈਡੀਕਲ ਹਾਲ ਤੋਂ ਥੋੜਾ ਅੱਗੇ ਜਿੱਥੇ ਪਾਰਕ ਹੈਗਾ, ਉਹ ਜਿਹੜੀ ਸੜਕ ਭਾਈ ਕਨ੍ਹਈਆ ਗੁਰਦੁਆਰੇ ਵੱਲ ਨੂੰ ਜਾਂਦੀ ਹੈ, ਉੱਥੋਂ ਇਹਨਾਂ ਦਾ ਪਰਸ ਖੋਹ ਲਿਆ ਜੀ।
ਤੇ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਸਰ ਇਹਨਾਂ ਦਾ?
ਤਕਰੀਬਨ ਜੀ 8-9 ਹਜ਼ਾਰ ਦੇ ਕਰੀਬ, 9,000 ਦੇ ਕਰੀਬ।
ਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਪੁਲਿਸ ਆਈ ਸੀ ਮੌਕੇ ਤੇ?
ਹਾਂਜੀ, ਪੁਲਿਸ ਦੇ ਵਿੱਚ ਸ਼ਿਕਾਇਤ ਕੀਤੀ ਹੈ। ਹਾਂ, ਹਲੇ ਪੁਲਿਸ ਆਈ ਨਹੀਂ ਹੈਗੀ, ਉਹਨਾਂ ਨੂੰ ਵੈਸੇ ਡਿਟੇਲ ਦੇ ਆਂਦੀ ਹੈ ਸਾਰੀ।
ਕੀ ਮੰਗ ਰੱਖਦੇ ਆਪਾਂ ਜਿੱਦਾਂ ਸ਼ਹਿਰ ਦੇ ਵਿੱਚ?
ਚੋਰ ਨੂੰ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਸਾਡਾ ਜਿਹੜਾ ਸਮਾਨ ਬਰਾਮਦ ਕਰਾਇਆ ਜਾਵੇ। ਤੇ
ਕਿੰਨੇ ਵਿਅਕਤੀ ਸੀਗੇ ਜਿਹੜੇ ਆਏ ਆਪਣਾ ਮੋਟਰਸਾਈਕਲ ਤੇ?
ਇੱਕੋ ਹੀ ਸੀਗਾ ਜੀ, ਇੱਕ ਜਣਾ ਹੀ ਸੀਗਾ।
ਇੱਕ ਬੰਦਾ ਸੀ?
ਹਾਂਜੀ।
ਤੇ ਮੂੰਹ ਲਪੇਟਿਆ ਸੀ?
ਨਹੀਂ, ਮੂੰਹ ਨਹੀਂ ਸੀ ਲਪੇਟਿਆ ਜੀ, ਮੋਟਰਸਾਈਕਲ ਦੇ ਉੱਤੇ ਸੀਗਾ।
ਕੋਈ ਨੰਬਰ ਹੈ ਮੋਟਰਸਾਈਕਲ ਦਾ ਕੁਝ ਆਈਡੀਆ?
ਹਾਂਜੀ। PB 08DH 2230 ਹੈ ਜੀ।